ਜਿਹੜੇ ਆਟੋ ਆ ਮਹਿਤਾ ਸਾਹਿਬ, ਸ਼ਹਿਰ 'ਚ ਬਹੁਤ ਜ਼ਿਆਦਾ ਵੱਧ ਗਏ ਆ ਅਤੇ ਉਹਦੇ ਨਾਲ ਸਮੱਸਿਆ ਬੜੀ ਆ ਰਹੀ ਆ, ਕੋਈ ਪਾਲਿਸੀ ਇਸ ਨੂੰ ਲੈ ਕੇ ਲੈ ਕੇ ਆਉਂਦੀ?
ਦੀ ਡੀਮਾਰਕੇਸ਼ਨ ਕਰਾਂਗੇ, ਰਜਿਸਟ੍ਰੇਸ਼ਨ ਕਰਾਂਗੇ ਤੇ ਉਹੀ ਲੀਗਲ ਈ ਰਿਕਸ਼ਾ ਤੇ ਆਟੋ ਹੋਣਗੇ ਸ਼ਹਿਰ 'ਚ ਚੱਲਣ ਵਾਸਤੇ ਤੇ ਬਾਕੀ ਇਲੀਗਲ ਹੋਣਗੇ ਤੇ ਉਹਨਾਂ 'ਤੇ ਸਟ੍ਰਿਕਟ ਐਕਸ਼ਨ ਲਿਆ ਜਾਊਗਾ।
ਏਜੰਸੀਆਂ ਵਾਲੇ ਨੇ, ਆਟੋ ਵੇਚਦੇ ਨੇ, ਉਹ ਇਹ ਵੀ ਵੇਖਣ ਵਿੱਚ ਆਇਆ ਪਿਛਲੇ ਦਿਨਾਂ ਵਿੱਚ ਵੀ ਉਹ ਵੇਚਦੇ ਨਹੀਂ, ਸਿਰਫ ਜਿਵੇਂ ਕਿਰਾਏ ਦੇ ਟਾਈਪ ਹੀ ਦੇ ਦਿੰਦੇ ਆ, ਅਣਗਿਣਤੀ ਜਿਹੜਾ ਮਰਜ਼ੀ ਜਾ ਕੇ ਮਤਲਬ ਦਿਹਾੜੀ 'ਤੇ ਲੈ ਆਵੇ। ਲੱਗਦਾ ਉਹਨਾਂ 'ਤੇ ਵੀ ਕੋਈ ਦੇਖ ਰੇਖ ਕਰਨੀ ਚਾਹੀਦੀ ਵੀ ਉਹਨਾਂ ਦੇ ਕੋਈ ਨਿਗਾਹ ਰੱਖੀ ਜਾਵੇ।
ਇਸ ਟੋਪਿਕ 'ਤੇ ਕੰਮ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਉਮੀਦ ਕਰਦੇ ਹਾਂ ਜਲਦੀ ਇਸ ਦਾ ਸੋਲਿਊਸ਼ਨ ਵੀ ਨਿਕਲ ਕੇ ਆਏਗਾ ਤੇ ਸ਼ਹਿਰ ਵਾਸੀਆਂ ਨੂੰ ਟਰੈਫਿਕ ਦੀ ਸਮੱਸਿਆ ਤੇ ਹੋਰ ਕਈ ਨਾਲ ਲੱਗਦੀ ਸਮੱਸਿਆਵਾਂ ਤੋਂ ਰਾਹਤ ਮਿਲੇਗੀ।
ਜਿਹੜਾ ਕਿਰਾਇਆ ਜੇ ਕੋਈ ਅਣਜਾਣ ਵਿਅਕਤੀ ਬਾਹਰੋਂ ਆਉਂਦਾ ਤਾਂ ਉਹ ਤੋਂ ਮਨਮਰਜ਼ੀ ਨਾਲ ਲਿਆ ਜਾਂਦਾ, ਇਹਦੇ 'ਤੇ ਵੀ ਵਿਚਾਰ ਕੀਤੀ ਜਾਊਗੀ। ਵਪਾਰੀ ਵਰਗ ਅਤੇ ਕੁਝ ਹੋਰ ਰਾਜਨੀਤਿਕ ਲੋਕ ਵਿਰੋਧ ਕਰ ਰਹੇ ਨੇ ਵੀ ਬੱਸ ਸਟੈਂਡ ਬਾਹਰ ਨਹੀਂ ਜਾਣਾ ਚਾਹੀਦਾ, ਤੁਸੀਂ ਕਿਵੇਂ ਦੇਖਦੇ ਹੋ? ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦਾ ਬੱਸ ਸਟੈਂਡ ਇੱਕ ਗੰਭੀਰ ਮੁੱਦਾ ਬਣਿਆ ਹੋਇਆ, ਪਰ ਬੱਸ ਸਟੈਂਡ ਦੇ ਨਾਲ ਨਾਲ ਜਿਹੜੀ ਟ੍ਰੈਫਿਕ ਸਮੱਸਿਆ, ਬੱਸ ਸਟੈਂਡ ਬਾਹਰ ਲਿਜਾਣਾ ਕਿਉਂ ਪੈ ਰਿਹਾ, ਉਸ ਦੀ ਜਿਹੜੀ ਵੱਡੀ ਸਮੱਸਿਆ ਉਹ ਟ੍ਰੈਫਿਕ ਦੀ ਆ। ਜੇ ਟ੍ਰੈਫਿਕ ਦੀ ਗੱਲ ਚੱਲਦੀ ਆ ਤਾਂ ਜਿਹੜੇ ਆਟੋ ਆ ਸ਼ਹਿਰ ਵਿੱਚ ਅੱਜ ਦੇ ਸਮੇਂ ਵਿੱਚ ਹਰ ਵਿਅਕਤੀ ਇਸ ਨੂੰ ਲੈ ਕੇ ਗੱਲਬਾਤ ਕਰਦਾ ਵੀ ਜਿਹੜੇ ਆਟੋ ਬਹੁਤ ਜ਼ਿਆਦਾ ਹੋ ਗਿਆ, ਜਿਸ ਕਾਰਨ ਬਹੁਤ ਸਾਰੀਆਂ ਸਮੱਸਿਆਵਾਂ ਆ ਰਹੀਆਂ, ਚਾਹੇ ਲੁੱਟਾਂ ਖੋਹਾਂ ਵੀ ਪਿਛਲੇ ਸਮੇਂ 'ਚ ਹੋਈਆਂ, ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ, ਭਾਵੇਂ ਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਆ, ਪਰ ਦੂਸਰੇ ਪਾਸੇ ਆਟੋ ਚਾਲਕਾਂ ਨਾਲ ਵੀ ਗੱਲਬਾਤ ਹੁੰਦੀ ਆ, ਉਹ ਕਹਿੰਦੇ ਕੰਮਕਾਰ ਨਹੀਂ ਹੈ ਸਾਡੇ ਕੋਲੇ, ਅਸੀਂ ਕਰੀਏ ਵੀ ਕੀ। ਸਾਡੇ ਨਾਲ ਪਦਮਜੀਤ ਮਹਿਤਾ ਮੇਅਰ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਹੜੇ ਆਟੋ ਆ ਮਹਿਤਾ ਸਾਹਿਬ, ਸ਼ਹਿਰ 'ਚ ਬਹੁਤ ਜ਼ਿਆਦਾ ਵੱਧ ਗਏ ਆ ਅਤੇ ਉਹਦੇ ਨਾਲ ਸਮੱਸਿਆ ਬੜੀ ਆ ਰਹੀ ਆ, ਕੋਈ ਪਾਲਿਸੀ ਇਸ ਨੂੰ ਲੈ ਕੇ ਲੈ ਕੇ ਆਉਂਦੀ?
ਬਿਲਕੁਲ ਜੀ, ਇਹ ਮੈਨੂੰ ਕਾਫੀ ਸ਼ਹਿਰ ਵਾਸੀਆਂ ਨੇ ਇਨਪੁਟ ਦਿੱਤੀ ਹੈ ਕਿ ਟਰੈਫਿਕ ਦੀ ਜੋ ਸਮੱਸਿਆ ਹੈ, ਇਹ ਮੇਨ ਰੀਜ਼ਨ ਉਸਦਾ ਈ ਰਿਕਸ਼ਾ ਅਤੇ ਆਟੋ ਡੀਜ਼ਲ ਵਾਲੇ ਜਿਹੜੇ ਹੈਗੇ ਆ, ਉਹ ਇਹਨਾਂ ਦਾ ਮੇਨ ਰੀਜ਼ਨ ਨੇ ਅਤੇ ਉਹਦੇ ਲਈ ਮੈਂ ਕਾਫੀ ਡਿਸਕਸ਼ਨ ਕੀਤੀ। ਡੀ ਸੀ ਸਾਹਿਬ ਨੇ ਵੀ ਆਪਣਾ ਬਹੁਤ ਇੰਪੋਰਟੈਂਟ ਜੋ ਇਨਪੁਟ ਦਿੱਤਾ ਕਿ ਅਸੀਂ ਇਹਦੇ 'ਤੇ ਇੱਕ ਸਰਵੇ ਕਰਾਇਆ ਜਾਵੇ ਕਿ ਆਪਣੇ ਬਠਿੰਡੇ ਸ਼ਹਿਰ ਨੂੰ ਐਜ਼ ਅ ਹੋਲ ਕਿੰਨੇ ਆਟੋ ਅਤੇ ਈ ਰਿਕਸ਼ਾ ਚਾਹੀਦੇ ਨੇ ਅਕੋਰਡਿੰਗ ਟੂ the survey, ਅਤੇ ਉਸ ਨੰਬਰ ਦੇ ਤਹਿਤ ਆਪਾਂ ਐਕਸ਼ਨ ਲਵਾਂਗੇ। ਅਤੇ ਜਿੰਨੇ ਫੋਰ ਐਗਜ਼ਾਮਪਲ ਵੀ ਸ਼ਹਿਰ ਨੂੰ ਪੰਜ ਸੌ ਈ ਰਿਕਸ਼ਾ ਆਟੋ ਚਾਹੀਦੇ ਨੇ ਅਤੇ ਪੰਜ ਸੌ ਦੀ ਡੀਮਾਰਕੇਸ਼ਨ ਕਰਾਂਗੇ, ਰਜਿਸਟ੍ਰੇਸ਼ਨ ਕਰਾਂਗੇ ਅਤੇ ਉਹੀ ਲੀਗਲ ਈ ਰਿਕਸ਼ਾ ਅਤੇ ਆਟੋ ਹੋਣਗੇ ਸ਼ਹਿਰ 'ਚ ਚੱਲਣ ਵਾਸਤੇ ਅਤੇ ਬਾਕੀ ਇਲੀਗਲ ਹੋਣਗੇ ਅਤੇ ਉਹਨਾਂ 'ਤੇ ਸਟ੍ਰਿਕਟ ਐਕਸ਼ਨ ਲਿਆ ਜਾਊਗਾ, ਕਿਉਂਕਿ ਸ਼ਹਿਰ ਦੀ ਜੋ ਸਮੱਸਿਆ ਹੈ ਉਹ ਸਿਰਫ ਟਰੈਫਿਕ ਨਹੀਂ ਹੈ ਆਟੋ ਅਤੇ ਈ ਰਿਕਸ਼ਾ 'ਚ, ਮੈਨੂੰ ਹੋਰ ਵੀ ਕਈ ਸ਼ਰਾਰਤੀ ਚੀਜ਼ਾਂ ਸੁਣਨ 'ਚ ਆਉਂਦੀਆਂ, ਚਾਹੇ ਉਹ ਨਸ਼ੇ ਦੀ ਗੱਲ ਹੋਵੇ ਵੀ ਈ ਰਿਕਸ਼ਾ 'ਤੇ ਕਾਫੀ ਲੋਕ ਛੋਟੇ ਪੱਧਰ 'ਤੇ ਨਸ਼ਾ ਵੀ ਵੇਚਦੇ ਨੇ। ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਉਹਦਾ ਸਰਵੇ ਹੋਵੇ। ਸਰਵੇ 'ਚ ਕੁਛ ਚੀਜ਼ਾਂ ਜਿੱਦਾਂ ਕਿ ਆਪਾਂ ਡੋਪ ਟੈਸਟ ਵੀ ਪਾ ਸਕਦੇ ਹਾਂ, ਸਾਡੇ ਪਰਸਨਲ ਸੁਝਾਅ ਨੇ, ਤਾਂ ਕਿ ਇੱਕ ਚੀਜ਼ ਦੇ ਨਾਲ ਕਈ ਚੀਜ਼ਾਂ ਦਾ ਸਲਿਊਸ਼ਨ ਹੋਵੇ, ਚਾਹੇ ਉਹ ਟਰੈਫਿਕ ਹੋਵੇ, ਚਾਹੇ ਉਹ ਨਸ਼ੇ ਦੀ ਖਰੀਦ ਵੇਚ ਹੋਵੇ, ਚਾਹੇ ਉਹ ਹੋਰ ਕਈ ਪ੍ਰੋਬਲਮਸ ਹੋਵੇ, ਸਨੈਚਿੰਗ ਦੀ, ਚੋਰੀ ਦੀ, ਛੋਟੀ ਮੋਟੀ ਚੋਰੀ ਚਕਾਰੀ ਦੀ ਪ੍ਰੋਬਲਮ ਹੋਵੇ, ਅਤੇ ਕਾਫੀ ਪ੍ਰੋਬਲਮਸ ਦਾ ਹੱਲ ਨਿਕਲ ਕੇ ਆਊਗਾ ਇਸ ਸਰਵੇ ਦੇ ਨਾਲ। ਅਤੇ ਸਾਡਾ ਪ੍ਰਸ਼ਾਸਨਿਕ ਤੌਰ 'ਤੇ ਬੜਾ ਸਾਥ ਦਿੱਤਾ ਜਾ ਰਿਹਾ। ਸਾਡਾ ਡੀ ਸੀ ਸਾਹਿਬ ਬਹੁਤ ਚੰਗੇ ਪੱਧਰ 'ਤੇ ਸਾਡੀ ਮਦਦ ਕਰ ਰਹੇ ਨੇ, ਬਹੁਤ ਇੰਪੋਰਟੈਂਟ ਅਤੇ ਇੰਟੈਲੀਜੈਂਟ ਇਨਪੁਟਸ ਦੇ ਰਹੇ ਨੇ ਇਸ ਟੋਪਿਕ 'ਤੇ, ਅਤੇ ਕੋਸ਼ਿਸ਼ ਕਰ ਰਹੇ ਕਿ ਕਿੱਦਾਂ ਸ਼ਹਿਰ ਵਾਸੀਆਂ ਲਈ ਟਰੈਫਿਕ ਦੀ ਜੋ ਸਮੱਸਿਆ ਹੈ ਅਤੇ ਟਾਈਮ ਸੇਵਿੰਗ ਦੀ ਜੋ ਸਮੱਸਿਆ ਹੈ, ਉਹ ਤਕਰੀਬਨ ਕਾਫੀ ਹੱਦ ਤੱਕ ਹੱਲ ਹੋ ਜਾਏ।
ਇੱਕ ਜਿਹੜੇ ਏਜੰਸੀਆਂ ਵਾਲੇ ਨੇ, ਆਟੋ ਵੇਚਦੇ ਨੇ, ਉਹ ਇਹ ਵੀ ਵੇਖਣ ਵਿੱਚ ਆਇਆ ਪਿਛਲੇ ਦਿਨਾਂ ਵਿੱਚ ਵੀ ਉਹ ਵੇਚਦੇ ਨਹੀਂ, ਸਿਰਫ ਜਿਵੇਂ ਕਿਰਾਏ ਦੇ ਟਾਈਪ ਹੀ ਦੇ ਦਿੰਦੇ ਆ, ਅਣਗਿਣਤੀ ਜਿਹੜਾ ਮਰਜ਼ੀ ਜਾ ਕੇ ਮਤਲਬ ਦਿਹਾੜੀ 'ਤੇ ਲੈ ਆਵੇ। ਲੱਗਦਾ ਉਹਨਾਂ 'ਤੇ ਵੀ ਕੋਈ ਦੇਖ ਰੇਖ ਕਰਨੀ ਚਾਹੀਦੀ ਵੀ ਉਹਨਾਂ ਦੇ ਕੋਈ ਨਿਗਾਹ ਰੱਖੀ ਜਾਵੇ?
ਬਿਲਕੁਲ ਜੀ, ਇਹ ਪਾਰਟ ਆਫ the survey ਹੋਊਗਾ। ਮੇਰੇ ਖਿਆਲ ਨਾਲ ਉਹਨਾਂ ਦੇ ਵੀ ਲਾਇਸੈਂਸਿਸ ਜਨਰੇਟ ਹੋ ਸਕਦੇ ਆ, it is opinion. ਅਤੇ ਦੇਖੋ ਕਿੱਦਾਂ ਵੱਧ ਤੋਂ ਵੱਧ ਇਸ ਚੀਜ਼ ਦਾ ਸਲਿਊਸ਼ਨ ਨਿਕਲ ਸਕੇ। ਇਸ ਚੀਜ਼ 'ਤੇ, ਇਸ ਟੋਪਿਕ 'ਤੇ ਕੰਮ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਉਮੀਦ ਕਰਦੇ ਹਾਂ ਜਲਦੀ ਇਸ ਦਾ ਸਲਿਊਸ਼ਨ ਵੀ ਨਿਕਲ ਕੇ ਆਏਗਾ ਅਤੇ ਸ਼ਹਿਰ ਵਾਸੀਆਂ ਨੂੰ ਟਰੈਫਿਕ ਦੀ ਸਮੱਸਿਆ ਅਤੇ ਹੋਰ ਕਈ ਨਾਲ ਲੱਗਦੀ ਸਮੱਸਿਆਵਾਂ ਤੋਂ ਰਾਹਤ ਮਿਲੇਗੀ।
ਇੱਕ ਜਿਹੜਾ ਕਿਰਾਏ ਨੂੰ ਲੈ ਕੇ ਵੀ, ਇਹ ਵੀ ਹੈ ਤਾਂ ਉਹਦੇ ਨਾਲ ਹੀ ਜੁੜਿਆ ਹੋਇਆ ਵੀ ਜਿਹੜਾ ਕਿਰਾਇਆ ਜੇ ਕੋਈ ਅਣਜਾਣ ਵਿਅਕਤੀ ਬਾਹਰੋਂ ਆਉਂਦਾ ਤਾਂ ਉਹ ਤੋਂ ਮਨਮਰਜ਼ੀ ਨਾਲ ਲਿਆ ਜਾਂਦਾ, ਇਹਦੇ 'ਤੇ ਵੀ ਵਿਚਾਰ ਕੀਤੀ ਜਾਊਗੀ?
ਇਹ ਮੇਰੇ ਨੌਲੇਜ 'ਚ ਨਹੀਂ ਸੀਗਾ ਹਜੇ। ਤੁਹਾਡਾ ਵਧੀਆ ਸੁਝਾਅ ਹੈਗਾ ਵੀ ਆਪਾਂ ਇੱਕ ਫਿਕਸਡ ਰੇਟ ਰੱਖ ਦਿੱਤਾ ਜਾਵੇ, ਬਟ ਅਗੇਨ ਮੈਂ ਮੈਂ ਇਹ ਚਾਹੁੰਦਾ ਪਰਸਨਲੀ ਕਿ ਆਟੋ ਅਤੇ ਈ ਰਿਕਸ਼ਾ ਇੱਕ ਪ੍ਰਾਈਵੇਟ ਪਰਸਨਲ ਯੂਨੀਅਨ ਬਣ ਜੇ, ਕਿਉਂਕਿ ਹੁਣੇ ਜੇ ਆਪਾਂ ਦੇਖਦੇ ਹਾਂ ਕਿ ਬਹੁਤ ਛੋਟੇ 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 ਦਸ ਦਸ ਆਟੋ, ਦਸ ਦਸ ਈ ਰਿਕਸ਼ਾ ਨੇ ਆਪਦੀ ਯੂਨੀਅਨ ਬਣਾਈ ਵੀ ਆ, ਬਹੁਤ ਹੀ ਸਕੈਟਰਡ ਜਿਹਾ ਸਿਸਟਮ ਹੋਇਆ ਹੋਇਆ। ਜੇ ਇੱਕ ਕੋਈ ਯੂਨੀਅਨ ਹੋਵੇ ਅਤੇ ਉਹਦੇ ਨਾਲ ਉਹਨਾਂ ਦੇ ਨਾਲ ਮਿਲ ਕੇ ਅਤੇ ਉਹਨਾਂ ਦੇ ਸਾਰੇ ਮੈਂਬਰਾਂ ਨਾਲ ਮਿਲ ਕੇ ਇੱਕ ਵਧੀਆ ਸੁਝਾਅ ਲੈ ਕੇ ਅਤੇ ਪ੍ਰੋਪਰ ਟੇਬਲ 'ਤੇ ਬੈਠ ਕੇ ਆਪਾਂ ਵਧੀਆ ਸਲਿਊਸ਼ਨ ਕੱਢ ਸਕਦੇ ਹਾਂ। ਅਤੇ ਇਹ ਸਭ ਚੀਜ਼ਾਂ ਦੇ ਸਲਿਊਸ਼ਨ ਵਧੀਆ ਟੇਬਲ 'ਤੇ ਬੈਠ ਕੇ ਅਤੇ ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਇਸ ਚੀਜ਼ ਨਾਲ ਰੋਜ਼ ਜੂਝਦੇ ਨੇ, ਉਹੀ ਸਹੀ ਡਿਸੀਜਨ ਦੇ ਸਕਦੇ।
ਇੱਕ ਮੇਅਰ ਸਾਹਿਬ, ਮੈਂ ਦੇਖਿਆ ਆਪਣੇ ਜੈਬਰਾ ਕ੍ਰੋਸਿੰਗ ਜਾਂ ਹੋਰ ਲਾਈਨਾਂ ਨਹੀਂ ਬੱਸ ਸਟੈਂਡ ਦੇ ਸਾਹਮਣੇ ਵੀ ਨਹੀਂ ਲੱਗੀਆਂ ਹੋਈਆਂ, ਤਾਂ ਉਹਦੇ 'ਤੇ ਲੋਕ ਫਿਰ ਜਿੱਥੋਂ ਦੀ ਜੀਅ ਕਰਦਾ ਲੰਘੀ ਜਾਂਦੇ ਆ ਅਤੇ ਉਹਦੇ ਨਾਲ ਘਟਨਾਵਾਂ ਵਾਪਰਨ ਦਾ ਵੀ ਖਤਰਾ ਰਹਿੰਦਾ, ਪਰ ਡਿਸਿਪਲਿਨ ਵੀ ਨਹੀਂ ਰਹਿੰਦਾ। ਉਹਦੇ 'ਤੇ ਵੀ ਲੱਗਦਾ ਮਾਰਨ ਦੀ ਲੋੜ।
ਸਰ, ਜਿਹੜੀ ਤੁਸੀਂ ਬੱਸ ਸਟੈਂਡ ਵਾਲੀ ਰੋਡ ਮੈਂਸ਼ਨ ਕੀਤੀ ਹੈ, ਉਹ ਕਾਰਪੋਰੇਸ਼ਨ ਦੇ ਅੰਡਰ ਨਹੀਂ ਆਉਂਦੀ ਹੈ ਜੀ। ਚਾਹੇ ਉਹ ਮੇਨ ਜੀ ਟੀ ਰੋਡ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਕਾਰਪੋਰੇਸ਼ਨ ਦੇ ਅੰਡਰ ਨਹੀਂ ਆਉਂਦੀ, ਬੀਬੀ ਵਾਲਾ ਰੋਡ ਵੀ ਕਾਰਪੋਰੇਸ਼ਨ ਦੇ ਅੰਡਰ ਨਹੀਂ ਆਉਂਦੀ। ਬਟ ਅਗੇਨ ਤੁਹਾਡਾ ਸੁਝਾਅ ਬਹੁਤ ਇੰਪੋਰਟੈਂਟ ਹੈਗਾ। ਅਸੀਂ ਇਹ ਕਿਉਂਕਿ ਆਪਣੀ ਮੌਜੂਦਾ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ ਹੈ, ਉਹ ਹਰ ਇੱਕ ਇਨਪੁਟ ਨੂੰ ਬਹੁਤ ਹੀ ਧਿਆਨ ਨਾਲ ਅਤੇ ਇੰਪੋਰਟੈਂਟ ਸਮਝਦੇ ਨੇ ਅਤੇ ਹਰ ਛੋਟੀ ਤੋਂ ਛੋਟੀ ਡਿਟੇਲ 'ਚ ਜਾਂਦੇ ਨੇ, ਅਤੇ ਜ਼ਰੂਰ ਅਸੀਂ ਇਸ ਨੂੰ ਉੱਪਰ ਡੀਮਾਰਕੇਸ਼ਨ ਕਰਕੇ ਭੇਜ ਸਕਦੇ ਹਾਂ ਅਤੇ ਇਸ 'ਤੇ ਸਟ੍ਰਿਕਟ ਐਕਸ਼ਨ ਲਿੱਤਾ ਜਾਏਗਾ ਜੀ, why not.
ਇੱਕ ਬਿਲਡਿੰਗਾਂ ਦੇ ਮਾਮਲੇ 'ਚ ਵੀ ਲੋਕ ਅਕਸਰ ਤੁਸੀਂ ਦੇਖਿਆ ਵੀ ਜਦੋਂ ਕਾਰਵਾਈ ਹੁੰਦੀ ਆ ਉਦੋਂ ਸਵਾਲ ਚੁੱਕਦੇ ਨੇ ਵੀ ਜਦੋਂ ਬਿਲਡਿੰਗ ਬਣ ਜਾਂਦੀ ਆ, ਕਾਰਵਾਈ ਉਦੋਂ ਹੁੰਦੀ ਆ, ਜਦੋਂ ਬਣਨੀ ਸ਼ੁਰੂ ਹੁੰਦੀ ਆ ਉਦੋਂ ਕਿਉਂ ਨਹੀਂ ਰੋਕਿਆ ਜਾਂਦਾ? ਇਸ 'ਤੇ ਕੋਈ ਪਾਲਿਸੀ ਲੈ ਕੇ ਆਂਦੀ?
ਦੇਖੋ ਜੀ, ਇਹ ਤਾਂ ਅਸੀਂ ਸ਼ਹਿਰ ਵਾਸੀਆਂ ਵਾਸਤੇ ਅਤੇ ਕਾਰਪੋਰੇਸ਼ਨ ਵਾਸਤੇ ਚੰਗਾ ਉਪਰਾਲਾ ਕਰ ਰਹੇ ਹਾਂ। ਇਹ ਇਸ ਚੀਜ਼ ਦਾ ਇਹੀ ਜਵਾਬ ਹੈ ਕਿ ਸਾਡੇ ਆਫਿਸ ਸੰਭਾਲਣ ਨੂੰ ਹਜੇ ਦੋ ਹੀ ਮਹੀਨੇ ਹੋਏ ਆ। ਹੁਣ ਜੇ ਮੈਂ ਕਹਾਂ ਕਿ ਦੋ ਮਹੀਨਿਆਂ 'ਚ ਹੀ ਬਿਲਡਿੰਗ ਬਣ ਗਈ ਅਤੇ ਉਸ ਤੋਂ ਬਾਅਦ ਮੈਂ ਸੀਲ ਕਰਾਈ, ਇਹ ਤਾਂ ਦੋ ਮਹੀਨਿਆਂ 'ਚ ਕੋਈ ਬਿਲਡਿੰਗ ਤਿਆਰ ਨਹੀਂ ਹੋ ਸਕਦੀ। ਅਸੀਂ ਸਟ੍ਰਿਕਟ ਐਕਸ਼ਨ ਲਿੱਤਾ ਆ ਕੇ, ਮਾਨ ਸਰਕਾਰ ਨੇ ਸਟ੍ਰਿਕਟ ਐਕਸ਼ਨ ਲਿੱਤਾ। ਹੁਣ ਨਵੀਂ ਕੋਈ ਐਸੀ ਬਿਲਡਿੰਗ ਨਹੀਂ ਬਣ ਰਹੀ। ਅਸੀਂ ਪੁਰਾਣੀ ਐਸੀ ਜੋ ਬਿਲਡਿੰਗਸ ਬਣੀਆਂ ਨੇ, ਜੋ ਪੁਰਾਣੇ ਆਫਿਸ ਬੇਅਰਰਸ ਦੇ ਪਾਵਰ ਨਾਲ ਜਾਂ ਉਹਨਾਂ ਦੇ ਇਨਫਲੂਐਂਸ ਨਾਲ ਬਣੀਆਂ ਗਈਆਂ ਸੀ, ਉਹਨਾਂ ਦਾ ਅਸੀਂ ਮੂੰਹ ਤੋੜ ਜਵਾਬ ਦੇ ਰਹੇ ਹਾਂ ਕਿ ਅਸੀਂ ਸ਼ਹਿਰ ਵਿੱਚ ਕੁਛ ਵੀ ਇਲੀਗਲ ਵਰਕ ਨਹੀਂ ਹੋਣ ਦੇਵਾਂਗੇ, ਚਾਹੇ ਉਹ ਇਲੀਗਲ ਬਿਲਡਿੰਗਸ ਹੋਣ, ਚਾਹੇ ਉਹ ਇਲੀਗਲ ਕਲੋਨੀਆਂ ਹੋਣ। ਅਸੀਂ ਹੁਣ ਤੁਸੀਂ ਦੇਖਿਆ ਜਾਵੇ ਤਾਂ ਕੁਛ ਦਿਨ ਪਹਿਲਾਂ ਸਾਡੀ ਹਾਊਸ ਦੀ ਮੀਟਿੰਗ ਸੀਗੀ, ਉਹ 'ਚ ਕਈ ਲੋਕਾਂ ਨੇ ਸਾਡੇ 'ਤੇ ਐਲੀਗੇਸ਼ਨਸ ਉਠਾਏ ਕਿ ਜਿਹੜੇ ਇਹ ਰੂਲਸ ਐਂਡ ਰੈਗੂਲੇਸ਼ਨਸ ਨੇ, ਕਿ ਉਹ ਗਰੀਬਾਂ ਅਤੇ ਅਮੀਰਾਂ ਵਾਸਤੇ ਅਲੱਗ-ਅਲੱਗ ਨੇ। ਫਿਰ ਮੈਨੂੰ ਇਹ ਹਾਸਾ ਆਉਂਦਾ ਇਹਨਾਂ ਦਾ ਜਵਾਬ ਦਿੰਦੇ ਹੋਏ ਕਿ ਸਾਨੂੰ ਹਜੇ ਆਫਿਸ ਸੰਭਾਲੇ ਨੂੰ ਸਿਰਫ ਦੋ ਮਹੀਨੇ ਹੋਏ ਨੇ। ਮੇਰੇ ਦੋ ਮਹੀਨਿਆਂ 'ਚ ਆਉਣ ਦੇ ਨਾਲ ਕਿਸੇ ਨੇ ਬਿਲਡਿੰਗ ਤਾਂ ਬਣਾ ਨਹੀਂ ਦਿੱਤੀ ਚਾਰ ਮੰਜ਼ਲੀ ਜੀ। ਹੁਣ ਉਹਨਾਂ ਦਾ ਇਸ ਇਹ ਜਵਾਬ ਹੈ ਕਿ ਮੈਂ ਆਪਣਾ ਕੰਮ ਆਪਣੇ ਹੀ ਘਰ ਤੋਂ, ਆਪਣੇ ਹੀ ਵਾਰਡ ਤੋਂ ਸ਼ੁਰੂ ਕਰ ਰਿਹਾ। ਅਠਤਾਲੀ ਨੰਬਰ ਵਾਰਡ 'ਚ ਜਿੰਨੀ ਵੀ ਗਲਤ ਕਲੋਨੀਆਂ ਬਣੀਆਂ ਨੇ, ਜਿੰਨੀ ਵੀ ਗਲਤ ਬਿਲਡਿੰਗਸ ਬਣੀਆਂ ਨੇ, ਅਸੀਂ ਉਹਨਾਂ 'ਤੇ ਸਟ੍ਰਿਕਟ ਕਾਰਵਾਈ ਕਰ ਰਹੇ ਹਾਂ। ਮੈਂ ਹਜੇ ਵੀ ਸਾਰੇ ਡਿਵੈਲਪਰਸ ਨੂੰ ਬੇਨਤੀ ਕਰਦਾ ਕਿ ਆਪਦੇ ਸਾਰੇ ਡਾਕੂਮੈਂਟਸ ਜੋ ਹੈਗੇ ਆ ਉਹ ਕਾਨੂੰਨੀ ਤੌਰ 'ਤੇ ਅਪਡੇਟਡ ਰੱਖਣ, ਕਿਉਂਕਿ ਅਸੀਂ ਹੁਣ ਇਸ ਮਾਮਲੇ 'ਚ ਬਹੁਤ ਸਟ੍ਰਿਕਟ ਹੋਣ ਲੱਗੇ ਹਾਂ। ਫਿਰ ਇਸ ਤੋਂ ਇਹਦਾ ਮਤਲਬ ਇਹ ਹੈ ਕਿ ਅਸੀਂ ਕੋਈ ਵੀ ਗਰੀਬ ਜਾਂ ਅਮੀਰ ਨੂੰ ਅਲੱਗ ਨਹੀਂ ਰੱਖਦੇ, ਅਸੀਂ ਸਭ ਨੂੰ ਇਕੁਅਲ ਸਮਝਦੇ ਹਾਂ ਅਤੇ ਇੱਦਾਂ ਹੀ ਸ਼ਹਿਰ ਵਿੱਚ ਹੋਣਾ ਵੀ ਚਾਹੀਦਾ।
ਇਹ ਤੁਹਾਡੀ ਪਰਸਨਲ ਗੱਲ ਨਹੀਂ, ਜਿਹੜੇ ਲੋਕ ਵੀ ਸਵਾਲ ਚੁੱਕਦੇ ਨੇ ਉਹ ਅਧਿਕਾਰੀਆਂ ਦੀ ਜਿਹੜੀ ਪਿਛਲੇ ਸਮਿਆਂ 'ਚ ਮਿਲੀ ਭੁਗਤ ਦੀ ਗੱਲਬਾਤ ਸਾਹਮਣੇ ਆਉਂਦੀ ਰਹੀ ਹੈ, ਉਹ ਤਾਂ ਉਹ ਸਵਾਲ ਚੁੱਕਦੇ ਨੇ। ਅਧਿਕਾਰੀਆਂ 'ਤੇ ਵੀ ਨਿਗਾਹ ਰੱਖੀ ਜਾਊਗੀ ਵੀ ਕਿਸੇ ਦੀ ਮਿਲੀ ਭੁਗਤ ਨਾਲ ਬਿਲਡਿੰਗ ਨਾ ਬਣੇ?
ਬਿਲਕੁਲ ਜੀ, ਬਿਲਕੁਲ ਰੱਖੀ ਜਾਊਗੀ। ਅਧਿਕਾਰੀ ਵੀ ਹੁਣ ਮੈਂ ਇਹ ਮੈਂਸ਼ਨ ਜ਼ਰੂਰ ਕਰਨਾ ਚਾਹੂੰਗਾ ਕਿ ਬਹੁਤ ਅੱਛੇ ਲੈਵਲ 'ਤੇ ਕੋਆਪਰੇਟ ਕਰ ਰਹੇ ਨੇ। ਉਹ ਸਾਡੇ ਵਿਜ਼ਨ ਨੂੰ ਸਮਝ ਰਹੇ ਨੇ, ਸਾਡੇ ਜੋ ਸ਼ਹਿਰ ਦੀ ਗਰੋਥ ਵੱਲ ਜੋ ਵਿਜ਼ਨ ਹੈ ਉਸ ਨੂੰ ਸਮਝ ਰਹੇ ਨੇ ਅਤੇ ਉਸ ਵੱਲ ਬਹੁਤ ਮਿਹਨਤ ਨਾਲ ਕੰਮ ਵੀ ਕਰ ਰਹੇ ਨੇ। ਮਗਰ ਜੋ ਵੀ ਪੁਰਾਣੇ ਟਾਈਮ 'ਤੇ ਗਲਤ ਇਨਫਲੂਐਂਸ 'ਚ ਕੰਮ ਹੋਏ ਨੇ, ਚਾਹੇ ਉਹ ਕੋਈ ਵੀ ਹੋਵੇ, ਅਸੀਂ ਉਸ 'ਤੇ ਸਟ੍ਰਿਕਟ ਐਕਸ਼ਨ ਜ਼ਰੂਰ ਲਵਾਂਗੇ।
ਇੱਕ ਬੱਸ ਸਟੈਂਡ ਦਾ ਮੁੱਦਾ ਜਿਹੜਾ ਮੇਨ ਆ, ਮੌਜੂਦਾ ਸਮੇਂ ਵਿੱਚ ਬਹੁਤ ਗਰਮਾਇਆ ਹੋਇਆ, ਪ੍ਰਕਿਰਿਆ ਵੀ ਜੇ ਆਪਾਂ ਕਹਿ ਦਈਏ ਇੱਕ ਤਰ੍ਹਾਂ ਦੀ, ਡੀ ਸਾਹਿਬ ਨਾਲ ਵੀ ਗੱਲਬਾਤ ਹੋਈ ਸੀ ਵੀ ਪੂਰੀ ਹੋਈ ਗਈ ਆ। ਦੂਜੇ ਪਾਸੇ ਵਪਾਰੀ ਵਰਗ ਤੇ ਕੁਝ ਹੋਰ ਰਾਜਨੀਤਿਕ ਲੋਕ ਵਿਰੋਧ ਕਰ ਰਹੇ ਨੇ ਵੀ ਬੱਸ ਸਟੈਂਡ ਬਾਹਰ ਨਹੀਂ ਜਾਣਾ ਚਾਹੀਦਾ, ਤੁਸੀਂ ਕਿਵੇਂ ਦੇਖਦੇ ਹੋ?
ਸਰ, ਮੈਂ ਇਹ ਸਮਝਦਾ ਕਿ ਇਹ ਇੱਕ ਬੰਦੇ ਦਾ ਡਿਸੀਜਨ ਨਹੀਂ ਹੈ, ਇਹ ਇੱਕ ਓਪੀਨੀਅਨ ਬੇਸਡ ਡਿਸੀਜਨ ਸੀਗਾ ਅਤੇ ਉਸੇ ਡਿਸੀਜਨ ਦੇ ਨਾਲ ਹੀ ਇਹ ਬੱਸ ਸਟੈਂਡ ਦਾ ਡਿਸੀਜਨ ਲਿੱਤਾ ਗਿਆ। ਅਤੇ ਜਦੋਂ ਤੱਕ ਗੱਲ ਰਹੀ ਵਪਾਰੀਆਂ ਦੀ, ਸਾ ਹਰ ਇੱਕ, it is a democratic country ਜੀ, ਆਪਣਾ ਦੇਸ਼ ਇੱਕ ਡੈਮੋਕਰੈਟਿਕ ਸਟੇਟ ਹੈ ਅਤੇ ਇੱਥੇ ਹਰ ਇੱਕ ਨੂੰ ਆਪਣਾ ਓਪੀਨੀਅਨ ਰੱਖਣ ਦਾ ਹੱਕ ਹੈ।
ਨਹੀਂ, ਫਿਰ ਹੋਵੇਗਾ ਕਿ ਤੁਸੀਂ ਸਮਰਥਨ ਕਰਦੇ ਹੋ ਵੀ ਬਾਹਰ ਜਾਣਾ ਚਾਹੀਦਾ ਕਿ ਵਪਾਰੀਆਂ ਦੀ ਮੰਗ ਨੂੰ ਮੰਨ ਲੈਣਾ ਚਾਹੀਦਾ?
ਸਰ, ਮੈਂ ਇਹ ਸਮਝਦਾ ਕਿ ਵਪਾਰੀ ਕਿਸੇ ਵੀ ਇਕੋਨਮੀ ਦਾ ਬੈਕਬੋਨ ਹੁੰਦੇ ਨੇ। ਮੈਂ ਖੁਦ ਇੱਕ ਵਪਾਰੀ ਪਰਿਵਾਰ ਤੋਂ ਆਉਂਦਾ ਅਤੇ ਮੈਨੂੰ ਪਤਾ ਹੈ ਕੀ ਇੰਪੋਰਟੈਂਸ ਹੈਗੀ ਹੈ ਇਕੋਨੋਮਿਕਸ ਦੀ ਅਤੇ ਵਪਾਰ ਵਰਗ ਦੀ। ਇਹ ਕਹਿੰਦੇ ਹੋਏ ਮੈਂ ਇਹ ਵੀ ਉਹਨਾਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਆਪਾਂ ਨੂੰ ਇੱਕ ਚੀਜ਼ 'ਤੇ ਸਟਿਕ ਨਹੀਂ ਰਹਿਣਾ ਚਾਹੀਦਾ, ਆਪਾਂ ਨੂੰ ਫਿਊਚਰ ਦਾ ਸੋਚਣਾ ਚਾਹੀਦਾ, ਆਪਣਾ ਨਾ ਸੋਚ ਕੇ ਫਿਊਚਰ ਜਨਰੇਸ਼ਨਸ ਦਾ ਸੋਚਣਾ ਚਾਹੀਦਾ, ਕਿੱਦਾਂ ਇਕੋਨਮੀ ਉੱਥੇ ਵੱਧ ਸਕਦੀ ਹੈ। ਹਰ ਚੀਜ਼ ਦੀ ਸਟੱਡੀ ਹੋਈ ਵੀ ਹੈ। ਜਿਹੜੇ ਆਪਣੇ ਡੀ ਸੀ ਸਾਹਿਬ ਨੇ, ਸ਼ੌਕਤ ਅਹਿਮਦ ਪਰੇ ਜੀ, ਉਹ ਬਹੁਤ ਹੀ ਡੀਟੇਲਡ ਸਟੱਡੀ ਕਰਦੇ ਨੇ ਇਸ ਚੀਜ਼ 'ਚ ਵੀ ਕਿੱਦਾਂ ਸ਼ਹਿਰ ਦੀ ਇਕਨੋਮਿਕ ਗਰੋਥ ਉੱਥੇ ਵੀ ਹੋ ਸਕਦੀ ਹੈ। ਅਤੇ ਤੁਸੀਂ ਦੇਖੋ ਵੀ ਇੰਨੇ ਸਾਲਾਂ ਤੋਂ ਇੱਥੇ ਦੁਕਾਨਦਾਰੀ ਚੱਲਦੀ ਆ ਰਹੀ ਹੈ, ਉਹ ਇੱਕੋ ਦਮ ਖਤਮ ਨਹੀਂ ਹੋ ਸਕਦੀ ਜੀ। ਇਹ ਵਾਲਾ ਜਿਹੜਾ ਪੁਰਾਣਾ ਬੱਸ ਸਟੈਂਡ ਹੈ, ਉਹ ਵੀ ਜਿੱਦਾਂ ਹੈ ਉੱਦਾਂ ਚੱਲਦਾ ਰਹੇਗਾ ਅਤੇ ਮੈਨੂੰ ਇੱਦਾਂ ਲੱਗਦਾ ਕਿ ਉੱਥੇ ਵੀ ਬੱਸ, ਜਿੱਥੇ ਵੀ ਬੱਸ ਸਟੈਂਡ ਜਾਏਗਾ, ਮੈਂ ਨਹੀਂ ਕਹਿੰਦਾ ਵੀ ਮਲੋਟ ਰੋਡ 'ਤੇ ਜਾਂ ਪਟੇਲ ਨਗਰ, ਜਿੱਥੇ ਵੀ ਜਾਏਗਾ ਉੱਥੇ ਵੀ ਇਕੋਨਮੀ ਬੂਸਟ ਹੋਏਗੀ। ਇਹ ਗਰੋਥ ਦਾ ਸੈਗਮੈਂਟ ਹੈਗਾ, ਜਿੱਦਾਂ ਜਿੱਦਾਂ ਸ਼ਹਿਰ ਵੱਧਦਾ। ਹੁਣ ਤੁਸੀਂ ਦੇਖੋ, ਪਹਿਲਾਂ ਲੱਖ ਦੀ ਆਬਾਦੀ ਹੋਊਗੀ, ਹੁਣ ਆਪਣੇ ਸਵਾ ਲੱਖ, ਸਵਾ ਚਾਰ ਲੱਖ ਦੀ ਆਬਾਦੀ ਹੈ, ਉਸ ਹਿਸਾਬ ਨਾਲ ਸ਼ਹਿਰ ਵੱਧ ਰਿਹਾ। ਉਹ ਉਹੀ ਹੁਣ ਏਰੀਆ ਹੈਗਾ ਗਰੋਥ ਦਾ ਮੇਰੇ ਹਿਸਾਬ ਨਾਲ ਵੀ, ਕਿਉਂਕਿ ਉਹ ਉੱਧਰ ਹੋਰ ਕੋਈ ਬੈਰੀਗੇਡੇਸ਼ਨ ਨਹੀਂ ਹੈਗੀ। ਇੱਧਰ ਕੈਂਟੋਨਮੈਂਟ ਰੋਕਦਾ ਸੀਗਾ ਜਾਂ ਫਿਰ ਕੋਈ ਵੀ ਆਪਾਂ ਨੂੰ ਲਿਮੀਟੇਸ਼ਨਸ ਆਉਂਦੀਆਂ ਸੀਗੀਆਂ ਗਰੋਥ ਦੀਆਂ, ਅਤੇ ਉੱਥੇ ਜੇ ਸ਼ਹਿ ਉੱਧਰਲੀ ਸਾਈਡ ਜੇ ਸ਼ਹਿਰ ਵਧੇ ਵੀ ਤਾਂ ਮੇਰੇ ਖਿਆਲ ਨਾਲ ਕੋਈ ਬੁਰਾਈ ਨਹੀਂ ਹੈ।
ਬਹੁਤ ਬਹੁਤ ਧੰਨਵਾਦ। ਇਹ ਸਨ ਬਠਿੰਡਾ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ, ਚਾਹੇ ਉਹ ਆਟੋਆਂ ਦੀ ਗੱਲ ਹੋਵੇ, ਚਾਹੇ ਉਹ ਬੱਸ ਸਟੈਂਡ ਦੀ ਗੱਲ ਹੋਵੇ। ਉਹਨਾਂ ਨੇ ਕਿਹਾ ਵੀ ਬੱਸ ਸਟੈਂਡ ਵੀ ਜੇ ਸ਼ਹਿਰ ਦੀ ਤਰੱਕੀ ਵੱਲ ਜਾਣਾ ਤਾਂ ਬੱਸ ਸਟੈਂਡ ਜ਼ਰੂਰ ਬਾਹਰ ਜਾਣਾ ਚਾਹੀਦਾ, ਪਰ ਉਹ ਨਾਲ ਹੀ ਉਹਨਾਂ ਨੇ ਵਪਾਰੀਆਂ ਦੀ ਗੱਲ ਵੀ ਕੀਤੀ ਵੀ ਹਰ ਬੰਦੇ ਨੂੰ ਜਿਹੜੀ ਆਪਣੀ ਗੱਲ ਕਰਨ ਦਾ ਅਧਿਕਾਰ ਹੈ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।